ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਚਿਆ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੇ ਚੁੱਪ ਨਾ ਹੋਵਈ ਜੇ ਲਾਹੇ ਰਹਾ ਲਿਵ ਤਾਰ। ਲੱਖਾਂ ਵਾਰ ਸੋਚਣ ਨਾਲ ਵੀ ਉਸਨੂੰ ਸੋਚਣ ਤੋਂ ਘਟਾਇਆ ਨਹੀਂ ਜਾ ਸਕਦਾ। ਸੋਚਿਆ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਭਾਵ ਕਿ ਬਾਹਰਲੇ ਤੀਰਥ ਇਸ਼ਨਾਨ ਆਦਿ ਪਵਿੱਤਰਤਾ ਦੇ ਨਾਲ ਮਨ ਦੀ ਪਵਿੱਤਰਤਾ ਨਹੀਂ ਹੁੰਦੀ। ਭਾਵੇਂ ਮੈਂ ਲੱਖ ਵਾਰ ਇਸ਼ਨਾਨ ਕਰ ਲਵਾਂ, ਚੁੱਪਿਆਂ ਚੁੱਪ ਨਾ ਹੋਵੇ ਜੇ ਲਾਹੇ ਰਹਾ ਲਿਵ ਤਾਰ। ਭਾਵ ਬਾਹਰੋਂ ਸਰੀਰਕ ਤੌਰ 'ਤੇ ਮੌਨ ਧਾਰਨ ਕੀਤਿਆਂ ਵੀ ਮਨ ਬਿਰਤੀ ਸ਼ਾਂਤ ਨਹੀਂ ਹੁੰਦੀ, ਭਾਵੇਂ ਮੈਂ ਮੂੰਹ ਬੰਦ ਕਰਕੇ ਨਿਰੰਤਰ ਸਮਾਧੀ ਲਗਾ ਕੇ ਬੈਠਾ ਰਹਾਂ। ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਸੰਗਤ ਜੀ, ਸਵੇਰੇ ਮੂੰਹ ਧੋਣ ਤੋਂ ਪਹਿਲਾਂ ਇੱਕ ਕੰਮ ਜ਼ਰੂਰ ਕਰੋ ਜੋ ਅਸੀਂ ਚਾਲੀ ਦਿਨ ਲਗਾਤਾਰ ਕਰਨਾ ਹੈ, ਜਿਸ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਬਦਲਾਵ ਆਵੇਗਾ ਜਾਂ ਕੋਈ ਸਾਡੇ ਮਨ ਦੀ ਵੱਡੀ ਕੋਈ ਇੱਛਾ ਉਹ ਪੂਰੀ ਹੋਵੇਗੀ ਜਾਂ ਫਿਰ ਸਾਡਾ ਕੋਈ ਅੜਿਆ ਹੋਇਆ ਜੋ ਕੰਮ ਹੈ ਉਹ ਪੂਰਾ ਹੋਵੇਗਾ, ਉਸ ਦਾ ਹੱਲ ਸਾਨੂੰ ਜ਼ਰੂਰ ਮਿਲ ਜਾਵੇਗਾ। ਜੇਕਰ ਤੁਸੀਂ ਇਹ ਕੰਮ ਚਾਲੀ ਦਿਨ ਲਗਾਤਾਰ ਕਰ ਲੈਂਦੇ ਹੋ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਤੁਸੀਂ ਆਪਣੇ ਆਪ ਨੂੰ ਬਦਲਿਆ ਮਹਿਸੂਸ ਕਰੋਗੇ, ਕਿਉਂਕਿ ਇਹ ਜੁਗਤੀ ਬਹੁਤ ਹੀ ਪਾਵਰਫੁੱਲ ਹੈ। ਇਹ ਕੰਮ ਬਹੁਤ ਹੀ ਪਾਵਰਫੁੱਲ ਹੈ। ਜੋ ਮਨੁੱਖ ਇਸ ਨੂੰ ਰੋਜ਼ਾਨਾ ਆਪਣੇ ਜੀਵਨ ਦੇ ਵਿੱਚ ਅਪਣਾਉਂਦੇ ਹਨ, ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਹਨ। ਇਸ ਲਈ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਸਾਧ ਸੰਗਤ ਜੀ, ਜੋ ਵੀ ਸਾਡੀ ਅੱਜ ਦੀ ਵੀਡੀਓ ਦੇ ਵਿੱਚ ਦੱਸਿਆ ਗਿਆ ਹੈ, ਇਸ ਨੂੰ ਇੱਕ ਵਾਰ ਜ਼ਰੂਰ ਕਰਕੇ ਦੇਖਣਾ, ਇਸ ਜੁਗਤੀ ਨੂੰ ਆਪਣੀ ਜ਼ਿੰਦਗੀ 'ਚ ਅਪਲਾਈ ਕਰਨਾ, ਤਾਂ ਤੁਸੀਂ ਦੂਸਰਿਆਂ ਨੂੰ ਇਸ ਦੀ ਸਲਾਹ ਦੇਣੀ ਸ਼ੁਰੂ ਕਰ ਦਿਓਗੇ, ਕਿਉਂਕਿ ਸਾਡੀ ਜ਼ਿੰਦਗੀ 'ਚ ਇੱਕਦਮ ਬਦਲਾਵ ਆਉਂਦਾ ਹੈ। ਸਾਧ ਸੰਗਤ ਜੀ, ਜਿਹੜੇ ਵੀ ਵੀਰ ਤੇ ਭੈਣਾਂ ਇਸ ਵੀਡੀਓ ਨੂੰ ਦੇਖ ਰਹੇ ਹਨ, ਸਭ ਦੇ ਅੰਦਰ ਜੋਤ ਹੈ, ਜੋ ਅਕਾਲ ਪੁਰਖ ਜੀ ਦੀ ਜੋਤ ਹੈ। ਇਹ ਗੁਰੂ ਗ੍ਰੰਥ ਸਾਹਿਬ ਤੇ ਦਸਾਂ ਗੁਰੂਆਂ ਦੀ ਜਗਦੀ ਜੋਤ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਸਾਰੇ ਗੁਰੂ ਦੀ ਹਾਜ਼ਰੀ 'ਚ ਆਉਂਦੇ ਹਾਂ ਤਾਂ ਮਨ ਦੇ ਉੱਤੇ ਇੱਕ ਚੰਗਾ ਅਸਰ ਪੈਂਦਾ ਹੈ। ਕਈ ਪ੍ਰਕਾਰ ਨਾਲ ਕਿਰਪਾ ਸਾਡੇ 'ਤੇ ਹੁੰਦੀ ਹੈ। ਆਪਾਂ ਗੁਰੂ ਘਰੇ ਜਾਂਦੇ ਹਾਂ, ਜੋੜਾ ਉਤਾਰਦੇ ਹਾਂ, ਚਰਨ ਧੋਂਦੇ ਹਾਂ, ਅੰਦਰ ਆਉਂਦੇ ਹਾਂ ਗੁਰੂ ਪਾਤਸ਼ਾਹ ਜੀ ਦੇ ਕੋਲ ਅਤੇ ਆਪਣੀਆਂ ਅੱਖਾਂ ਦੇ ਨਾਲ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਦੇ ਹਾਂ।
ਇਸ ਲਈ ਬਹੁਤ ਅਸਰ ਪੈਂਦਾ ਹੈ ਸਾਡੇ ਤੇ। ਸਾਧ ਸੰਗਤ ਜੀ, ਜੇ ਅਸੀਂ ਗੁਰੂ ਘਰ ਆਉਂਦੇ ਹਾਂ, ਸ਼ਰਧਾ ਭਾਵਨਾ ਦੇ ਨਾਲ ਦਰਸ਼ਨ ਕਰਦੇ ਹਾਂ, ਤਾਂ ਦਰਸ਼ਨ ਕਰਦਿਆਂ ਸਾਰ ਹੀ ਸਾਡੇ ਤੇ ਕਿਰਪਾ ਹੁੰਦੀ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਸਾਧ ਸੰਗਤ ਜੀ, ਜਿਹਨੇ ਆਪਣੇ ਗੁਰੂਆਂ ਦੇ ਦਰਸ਼ਨ ਨਹੀਂ ਕੀਤੇ, ਉਹ ਜਿਉਂਦਿਆਂ ਦੇ ਵਿੱਚ ਨਹੀਂ ਗਿਣੇ ਜਾਂਦੇ। ਜਦੋਂ ਦਰਸ਼ਨ ਕਰਕੇ ਗੁਰੂਆਂ ਦੇ ਅਸੀਂ ਆਪਣੇ ਨੇਤਰਾਂ ਨੂੰ ਸਫਲਾ ਕਰਦੇ ਹਾਂ, ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਅਸਲ ਰੂਪ ਦਿਸਦਾ ਹੈ, ਸੰਗਤ ਜੀ ਉਹ ਜੋਤ ਹੈ। ਸਾਧ ਸੰਗਤ ਜੀ, ਸਾਡੇ ਅੰਦਰ ਵੀ ਇੱਕ ਜੋਤ ਹੈ। ਜੋਤ ਤਾਂ ਅਸੀਂ ਚੱਲ ਕੇ ਸਾਡੇ ਅੰਦਰ ਵੀ ਇੱਕ ਜੋਤ ਹੈ। ਜੇ ਜੋਤ ਹੈ ਤਾਂ ਅਸੀਂ ਚੱਲ ਗੁਰੂ ਘਰ ਆਉਂਦੇ ਹਾਂ, ਗੁਰੂ ਦੇ ਦਰ ਤੇ ਆਉਂਦੇ ਹਾਂ, ਹਿਲਦੇ ਹਾਂ, ਸੁਣਦੇ ਹਾਂ, ਬੋਲਦੇ ਹਾਂ। ਸਾਡਾ ਦਿਮਾਗ ਕਿਰਿਆ ਕਰਦਾ ਹੈ, ਸਾਡਾ ਦਿਮਾਗ ਚੱਲਦਾ ਹੈ, ਸਾਡੇ ਅੰਦਰ ਵਿਚਾਰ ਚੱਲਦੇ ਹਨ। ਜੇ ਸਾਡੇ ਅੰਦਰ ਜੋਤ ਨਾ ਹੁੰਦੀ ਤਾਂ ਸਾਡੇ ਅੰਦਰ ਵਿਚਾਰ ਵੀ ਨਾ ਹੁੰਦੇ। ਤੇ ਸੰਗਤ ਜੀ, ਜੇ ਜੋਤ ਨਿਕਲ ਗਈ ਤੇ ਸਾਧ ਸੰਗਤ ਜੀ, ਜੋਤ ਨਿਕਲਦਿਆਂ ਸਾਰ ਸਾਡਾ ਸਰੀਰ ਡਿੱਗ ਪੈਂਦਾ ਹੈ, ਡੈੱਡ ਹੋ ਜਾਂਦਾ ਹੈ, ਸੁੰਨ ਹੋ ਜਾਂਦਾ ਹੈ, ਮਰ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਜੋਤ ਦਾ ਸਦਕਾ ਹੀ ਅਸੀਂ ਤੁਰੇ ਫਿਰਦੇ ਹਾਂ। ਸਾਧ ਸੰਗਤ ਜੀ, ਸਭ ਦਾ ਮਨ ਆਪੋ ਆਪਣਾ ਹੈ। ਕਈਆਂ ਨੇ ਸਾਰੀ ਜ਼ਿੰਦਗੀ ਪਾਪ ਹੀ ਕੀਤੇ ਹੁੰਦੇ ਹਨ ਤੇ ਕਈਆਂ ਨੇ ਸਾਰੀ ਜ਼ਿੰਦਗੀ ਪੁੰਨ ਕੀਤੇ ਹੁੰਦੇ ਹਨ। ਸਾਧ ਸੰਗਤ ਜੀ, ਅਸੀਂ ਕਈ ਵਾਰ ਮਾੜੀ ਜਿੰਨੀ ਵੀ ਗਲਤੀ ਕਰ ਲੈਂਦੇ ਹਾਂ। ਜਦੋਂ ਅਸੀਂ ਸ਼੍ਰੀ ਦਰਬਾਰ ਸਾਹਿਬ ਦਰਸ਼ਨਾਂ ਦੇ ਲਈ ਜਾਂਦੇ ਹਾਂ, ਅੱਖਾਂ ਦੇ ਵਿੱਚ ਜਲ ਦੇ ਛਿੱਟੇ ਮਾਰਦੇ ਹਾਂ ਅਤੇ ਜਲ ਦੇ ਵਿੱਚ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ। ਕੋਈ ਗੁਰਬਾਣੀ ਦਾ ਸ਼ਬਦ ਪੜ੍ਹਦਾ ਹੈ, ਕੋਈ mool mantar ਜੀ ਦਾ ਪਾਠ ਕਰਦਾ ਹੈ, ਕੋਈ ਜਾਪ ਸਾਹਿਬ ਕਰਦਾ ਹੈ, ਕੋਈ japji sahib ਕਰਦਾ ਹੈ। ਅਸੀਂ ਬੜੇ ਹੀ ਖੁਸ਼ ਹੁੰਦੇ ਹਾਂ, ਕਛਹਿਰਾ ਨਿਚੋੜਦੇ ਹਾਂ ਤੇ ਘਰ ਆ ਜਾਂਦੇ ਹਾਂ। ਸਾਧ ਸੰਗਤ ਜੀ, ਜਦੋਂ ਅਸੀਂ ਅੰਮ੍ਰਿਤ ਪਾਨ ਕਰਦੇ ਤਾਂ ਪੰਜ ਪਿਆਰੇ ਕਿੱਥੇ ਅੰਮ੍ਰਿਤ ਪਾਇਆ? ਪਹਿਲਾਂ ਮੁਖ ਦੇ ਵਿੱਚ ਪਾਇਆ, ਪੰਜ ਚੁਲੇ। ਸਾਧ ਸੰਗਤ ਜੀ, ਤੁਸੀਂ ਦਰਬਾਰ ਸਾਹਿਬ ਤੋਂ ਵੀ ਪੰਜ ਚੁਲੇ ਲਏ ਹੋਣਗੇ। ਪੰਜਾਂ ਪਿਆਰਿਆਂ ਨੇ ਪੰਜ ਵਾਰੀ ਨੇਤਰਾਂ ਦੇ ਵਿੱਚ ਅੰਮ੍ਰਿਤ ਦੇ ਛੱਟੇ ਮਾਰੇ ਹਨ ਤੇ ਪੰਜ ਪਿਆਰਿਆਂ ਨੇ ਅੰਮ੍ਰਿਤ ਸੀਸ ਦੇ ਵਿੱਚ ਪੰਜ ਵਾਰੀ ਪਾਇਆ ਹੈ। ਪਰ ਸਾਧ ਸੰਗਤ ਜੀ, ਤੁਸੀਂ ਦੋ ਥਾਂ ਤੇ ਠੀਕ ਕਰ ਲਏ, ਆਪਣੇ ਮੁਖ ਵਿੱਚ ਵੀ ਜਲ ਪਾਇਆ ਹੈ, ਅੱਖਾਂ ਵਿੱਚ ਵੀ ਜਲ ਤੇ ਛਿੱਟੇ ਪਾ ਲੈਂਦੇ ਹੋ, ਪਰ ਜਿਹੜਾ ਸੀਸ ਹੈ, ਸੀਸ ਦੇ ਉੱਤੇ ਜਲ ਨਹੀਂ ਪਾਉਂਦੇ। ਸੰਗਤ ਜੀ, ਇੱਥੋਂ ਹੀ ਸਾਰੀ ਕਿਰਪਾ ਹੁੰਦੀ ਹੈ। ਸਾਧ ਸੰਗਤ, ਅਸੀਂ ਜਦੋਂ ਵੀ ਦਰਬਾਰ ਸਾਹਿਬ ਇਸ਼ਨਾਨ ਕਰਨਾ ਹੈ ਤੇ ਜਲ ਦੇ ਵਿੱਚ ਹਮੇਸ਼ਾ ਆਪਣਾ ਸਿਰ ਜ਼ਰੂਰ ਪਾਉਣਾ ਹੈ। ਜਿਨ੍ਹਾਂ ਨੇ ਨਹੀਂ ਅੱਜ ਤੱਕ ਡੁਬੋਇਆ, ਜਿਨ੍ਹਾਂ ਨੇ ਆਪਣਾ ਸਿਰ ਅੱਜ ਤੱਕ ਨਹੀਂ ਡੁਬੋਇਆ, ਉਹ ਅੱਗੇ ਤੋਂ ਜਲ ਦੇ ਵਿੱਚ ਟੋਬਾ ਜ਼ਰੂਰ ਲਾਉਣ ਅਤੇ ਉਹਨਾਂ ਨੂੰ ਫਿਰ ਪਤਾ ਲੱਗੇਗਾ। ਪੰਜ ਸੱਤ ਵਾਰੀ ਟੋਬਾ ਲਾਉਣ, ਪੰਜ ਸੱਤ ਵਾਰੀ ਟੋਬਾ ਲਾਉਣ ਤੋਂ ਬਾਅਦ ਪਰਮਾਤਮਾ ਨੇ ਸਾਡੇ ਤੇ ਅੱਗੇ ਨਾਲੋਂ ਕਿੰਨੀ ਕਿਰਪਾ ਕੀਤੀ ਹੈ, ਇਹ ਉਹਨਾਂ ਨੂੰ ਪਤਾ ਲੱਗੇਗਾ। ਸਾਧ ਸੰਗਤ ਜੀ, ਇੱਥੇ ਇੱਕ ਗੱਲ ਹੋਰ ਕਹਿ ਦਿੰਦੇ ਹਾਂ ਕਿ ਜਿਹੜੇ ਗੁਰੂ ਘਰ ਨਹੀਂ ਜਾ ਪਾਉਂਦੇ, ਉਹ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਸ਼੍ਰੀ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹਨ, ਕੋਲ ਜਲ ਰੱਖ ਲੈਣ ਅਤੇ ਪਾਠ ਕਰਨ ਤੋਂ ਬਾਅਦ ਉਹ ਜਲ ਪੀਣ ਅਤੇ ਆਪਣੇ ਸੀਸ ਦੇ ਉੱਤੇ ਜ਼ਰੂਰ ਪਾਇਆ ਕਰਨ। ਵਾਹਿਗੁਰੂ ਆਪੇ ਸਾਰੇ ਸਾਡੇ ਦੁੱਖ ਦੂਰ ਕਰ ਦੇਣਗੇ। ਸਾਧ ਸੰਗਤ ਜੀ, ਸਾਰੇ ਸਰੀਰ ਦੇ ਚੱਕਰ ਦੇ ਵਿੱਚ ਜੋਤ ਹੈ। ਇਸ ਲਈ ਸੰਗਤ ਜੀ, ਜਦੋਂ ਵੀ ਅਸੀਂ ਸ਼੍ਰੀ ਦਰਬਾਰ ਸਾਹਿਬ ਦਰਸ਼ਨ ਦੇ ਲਈ ਜਾਂਦੇ ਹਾਂ ਤਾਂ ਜਲ ਆਪਣੇ ਸੀਸ ਤੇ, ਨੇਤਰਾਂ ਤੇ, ਮੁਖ ਵਿੱਚ ਜਲ ਜ਼ਰੂਰ ਪਾਇਆ ਕਰੋ, ਤਾਂ ਦੇਖਣਾ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਸਾਡੇ ਉੱਤੇ ਬੇਅੰਤ ਕਿਰਪਾ ਕਰਨਗੇ। ਸਾਡੇ ਤਨ ਦੇ, ਸਰੀਰ ਦੇ ਸਾਰੇ ਰੋਗ ਠੀਕ ਹੋਣਗੇ ਤੇ ਸਾਡੇ ਰੋਗ ਠੀਕ ਹੋਣ ਦੇ ਨਾਲ ਨਾਲ ਸਾਡੇ ਮਨ ਦੇ ਰੋਗ ਵੀ ਠੀਕ ਹੋ ਜਾਣਗੇ। ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜੇਗਾ। ਤੇ ਇਸ ਲਈ ਜਦੋਂ ਗੁਰੂ ਘਰੇ ਜਾਣਾ ਹੈ ਤਾਂ ਉੱਥੇ ਜਾ ਕੇ ਇਸ਼ਨਾਨ ਜ਼ਰੂਰ ਕਰਕੇ ਆਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।